Punjab ਦੇ ਨਵੇਂ ਚੁਣੇ ਗਏ ਵਿਧਾਇਕ ਸੰਜੀਵ ਅਰੋੜਾ ਨੂੰ ਅੱਜ ਕੈਬਨਿਟ ਮੰਤਰੀ ਵਜੋਂ ਨਿਯੁਕਤ ਕਰ ਦਿੱਤਾ ਗਿਆ। ਅੱਜ ਉਹਨਾਂ ਨੂੰ ਸਹੁੰ ਚੁਕਵਾਈ ਗਈ ਹੈ ਕੈਬਨਿਟ ਮੰਤਰੀ ਦੀ ਤੇ ਉਹਨਾਂ ਨੂੰ ਮਹਿਕਮੇ ਵੀ ਦਿੱਤੇ ਗਏ ਆ। ਉਹ ਦੋ ਮਹਿਕਮੇ ਦਿੱਤੇ ਗਏ, ਇੱਕ ਹੈ ਉਦਯੋਗ ਨਾਲ ਸੰਬੰਧਿਤ, ਦੂਜਾ ਹੈ NRI ਨਾਲ ਸੰਬੰਧਿਤ। ਪਹਿਲਾਂ NRI ਨਾਲ ਸੰਬੰਧਿਤ ਮਹਿਕਮਾ ਹੁੰਦਾ ਸੀ ਕੁਲਦੀਪ ਸਿੰਘ ਧਾਲੀਵਾਲ ਕੋਲ, ਉਹਨਾਂ ਦੀ ਅੱਜ ਛੁੱਟੀ ਕਰ ਦਿੱਤੀ ਗਈ, ਅਸਤੀਫਾ ਲੈ ਲਿਆ ਗਿਆ ਤੇ NRI ਤੇ ਉਦਯੋਗ ਨਾਲ ਸੰਬੰਧਿਤ ਦੋ ਮਹਿਕਮੇ ਜਿਹੜੇ ਆ ਉਹ ਸੰਜੀਵ ਅਰੋੜਾ ਨੂੰ ਦੇ ਦਿੱਤੇ ਗਏ ਆ। ਇਹਨਾਂ ਨੂੰ ਇਹ ਮਹਿਕਮੇ ਦੇਣ ਦੇ ਉੱਤੇ ਸਵਾਲ ਉੱਠ ਰਹੇ ਆ। ਸਵਾਲ ਇਸ ਕਰਕੇ ਉੱਠ ਰਹੇ ਆ ਕਿਉਂਕਿ ਸੰਜੀਵ ਅਰੋੜਾ ਖੁਦ ਉਦਯੋਗਪਤੀ ਨੇ ਤੇ ਜਿਹੜਾ ਉਹਨਾਂ ਨੂੰ ਮੰਤਰਾਲਾ ਮਿਲਿਆ ਉਹ ਵੀ ਉਦਯੋਗ ਨਾਲ ਸੰਬੰਧਿਤ ਹੈ। ਤਾਂ ਉੱਥੇ ਜਿਹੜੇ RTI activist ਮਾਨਕ ਗੋਇਲ ਨੇ ਇਹ ਸਵਾਲ ਉਠਾਇਆ ਹੈ ਕਿ ਕੰਫਲਿਕਟ ਆਫ ਇੰਟਰਸਟ ਹੈ, ਮਤਲਬ ਕਿ ਇਹਦੇ ਨਾਲ ਸਿੱਧਾ ਸਿੱਧਾ ਫਾਇਦਾ, ਜਿਹੜਾ ਬੰਦਾ ਜਿਸ ਕਿੱਤੇ ਨਾਲ ਸੰਬੰਧਿਤ ਹੈ ਉਹ ਕਿੱਤੇ ਦਾ ਹੀ ਉਹਨੂੰ ਮਹਿਕਮਾ ਮਿਲ ਗਿਆ ਤਾਂ ਉਹ ਜਿਹੜਾ ਉਸ ਜਿਹੜੇ ਮਹਿਕਮੇ ਦੇ ਵਿੱਚੋਂ ਆਪਣੇ ਕਿੱਤੇ ਲਈ ਫਾਇਦਾ ਜ਼ਰੂਰ ਲਵੇਗਾ। ਇਹ ਹੋ ਹੀ ਨਹੀਂ ਸਕਦਾ ਕਿ ਜਿਹੜਾ ਬੰਦਾ ਜਿਹੜਾ ਕੰਮ ਕਰਦਾ ਉਸੇ ਨਾਲ ਸੰਬੰਧਿਤ ਉਹਦੇ ਕੋਲੇ ਮਹਿਕਮਾ ਹੈ ਤੇ ਉਹ ਉਹਦੇ 'ਚ ਫਾਇਦਾ ਨਾ ਲਵੇ। ਤੇ ਇਹ ਚੀਜ਼ ਦੇ ਉੱਤੇ ਉਹਨਾਂ ਨੇ ਸਵਾਲ ਖੜ੍ਹੇ ਕੀਤੇ ਹੈ, ਪੋਸਟ ਪਾਈ ਹੈ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਪਰ ਨਾਲ ਇੱਕ ਸਵਾਲ ਹੁਣ ਇਹ ਵੀ ਖੜ੍ਹਾ ਹੁੰਦਾ ਕਿ ਜਿਹੜੇ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਤੋਂ ਕੈਬਨਿਟ ਮੰਤਰੀ ਦਾ ਅਹੁਦਾ ਲੈ ਲਿਆ ਗਿਆ, ਉਹਨਾਂ ਦੀ ਹਾਲਤ ਬਹੁਤ ਜਿਹੜੀ ਹੈ ਉਹ ਜਿਹੜੀ ਕਹਿ ਲਈਏ ਕਿ ਸਵਾਲਾਂ ਦੇ ਘੇਰੇ ਦੇ ਵਿੱਚ ਕਹਿ ਲਈਏ ਜਾਂ ਮਾੜੀ ਹੋ ਚੁੱਕੀ ਹੈ। ਉਹ ਮਾੜੀ ਕਿਉਂ ਹੋ ਚੁੱਕੀ ਹੈ? ਕਿਉਂਕਿ ਕੁਲਦੀਪ ਸਿੰਘ ਧਾਲੀਵਾਲ ਨੂੰ ਕਿਸੇ ਸਮੇਂ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ MP ਦੀ ਚੋਣ ਲੜ ਰਹੇ ਸੀ ਤਾਂ ਕੁਲਦੀਪ ਸਿੰਘ ਧਾਲੀਵਾਲ ਬਾਰੇ ਉਹ ਇਹ ਕਹਿੰਦੇ ਕਿ ਇੰਡੀਆ ਗੱਠਜੋੜ ਦੀ ਸਰਕਾਰ ਬਣ ਜਾਣੀ ਹੈ। ਕੁਲਦੀਪ ਸਿੰਘ ਧਾਲੀਵਾਲ ਆ ਜਿਹੜੇ, ਉਹਨਾਂ ਨੇ ਜਿਹੜੀ ਇੰਡੀਆ ਗੱਠਜੋੜ ਦੇ ਵਿੱਚ ਜਿਹੜੀ ਸਰਕਾਰ ਦੇ ਵਿੱਚ ਮੰਤਰੀ ਬਣ ਜਾਣਾ, ਤੁਹਾਡੇ ਵਾਰੇ ਨਹੀਂ ਆ ਰਿਹਾ। ਨੇ ਕੇਂਦਰੀ ਮੰਤਰੀ ਬਣਾਉਣ ਦੇ ਸੁਪਨੇ ਦਿਖਾ ਦਿੱਤੇ ਸੀ ਕੁਲਦੀਪ ਸਿੰਘ ਧਾਲੀਵਾਲ ਨੂੰ, ਪਰ ਅੱਜ ਕਹਿੰਦੇ ਆ ਕਿ ਕੇਂਦਰੀ ਮੰਤਰੀ ਤਾਂ ਛੱਡੋ, ਜਿਹੜੇ ਉਹ ਸੂਬੇ ਦੇ ਮੰਤਰੀ ਸੀ, ਜਿਹੜੇ ਉਹ ਸੂਬੇ ਦੇ ਵਜ਼ੀਰ ਸੀ, ਉਹ ਵਜ਼ੀਰੀ ਵੀ ਉਹਨਾਂ ਤੋਂ ਖੋਹ ਲਈ ਗਈ ਹੈ। ਬੇਸ਼ੱਕ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਮੈਨੂੰ ਕੋਈ ਪਰਵਾਹ ਨਹੀਂ ਗੀ, ਮੈਥੋਂ ਵਧੀਆ ਕੰਮ ਕਰਨਗੇ ਸੰਜੀਵ ਅਰੋੜਾ, ਪਰ ਜਿਹੜੀ ਕੁਲਦੀਪ ਸਿੰਘ ਧਾਲੀਵਾਲ ਸਭ ਤੋਂ ਜ਼ਿਆਦਾ ਆਮ ਆਦਮੀ ਪਾਰਟੀ ਦੇ ਹੱਕ 'ਚ ਬੋਲਣ ਵਾਲੇ ਲੀਡਰ ਨੇ, ਸਭ ਤੋਂ ਜੇ ਕਿਤੇ ਵੀ ਕੋਈ ਵਿਵਾਦ ਹੁੰਦਾ ਸਭ ਤੋਂ ਪਹਿਲਾਂ ਉਹ ਬੋਲਦੇ ਨੇ, ਆਮ ਆਦਮੀ ਪਾਰਟੀ ਦੇ ਹੱਕ 'ਚ ਡਟ ਕੇ ਖੜ੍ਹਦੇ ਨੇ। ਉਹਨਾਂ ਤੋਂ ਪਹਿਲਾਂ ਜਿਹੜਾ ਇੱਕ ਉਹਨਾਂ ਨੂੰ ਵਿਭਾਗ ਦਿੱਤਾ ਗਿਆ ਸੀ, ਉਹ ਵਿਭਾਗ ਦਾ ਕੋਈ ਦਫ਼ਤਰ ਹੀ ਨਹੀਂ ਸੀ, ਉਹ ਵਿਭਾਗ ਮੁੜ ਕੇ ਖਤਮ ਕੀਤਾ ਗਿਆ। ਫਿਰ NRI ਸੀ, ਇਹ ਵੀ ਲੈ ਲਿਆ ਗਿਆ। ਸੋ ਕੁੱਲ ਮਿਲਾ ਕੇ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਤੇ ਵੀ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ, ਕਈ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਆ ਰਹੀਆਂ ਤੇ ਉਹਨਾਂ ਨੂੰ ਵੀ ਕਈ ਵਾਰ ਉਹਨਾਂ ਤੋਂ ਕਈ ਤਰੀਕੇ ਨਾਲ ਮਜ਼ਾਕ ਵੀ ਉਡਾਇਆ ਜਾ ਰਿਹਾ। ਪਰ ਆਮ ਆਦਮੀ ਪਾਰਟੀ ਦੇ ਜੋ ਵਫਾਦਾਰ ਸਿਪਾਹੀ ਨੇ, ਇਹ ਗੱਲ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਮਜੀਠੀਆ ਦਾ ਮਾਮਲਾ ਹੋਵੇ, ਹੋਰ ਮਾਮਲਾ ਹੋਵੇ, ਉਹ ਆਮ ਆਦਮੀ ਪਾਰਟੀ ਨਾਲ ਡਟ ਕੇ ਖੜਦੇ ਨੇ। ਹੁਣ ਜਿਹੜਾ ਮਾਨਕ ਗੋਇਲ ਨੇ ਸਵਾਲ ਉਠਾਇਆ, ਉਹ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਆਓ ਸੁਣਾਉਂਦੇ ਹਾਂ ਉਹਨਾਂ ਨੂੰ ਕਿਉਂ ਲੱਗਿਆ ਕਿ ਜਿਹੜੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਉਹ ਆਪਣੇ ਇਸ ਮੰਤਰਾਲੇ ਦੇ ਵਿੱਚੋਂ ਪੂਰਾ ਫਾਇਦਾ ਉਠਾਉਣਗੇ।
ਸਾਡੇ ਨਾਲ ਮਾਨਿਕ ਗੋਇਲ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਗੋਇਲ ਸਾਹਿਬ, ਤੁਸੀਂ ਇੱਕ ਪੋਸਟ ਪਾਈ ਹੈ ਜਿਹਦੇ ਵਿੱਚ ਅੱਜ ਜੋ ਕੈਬਨਿਟ ਮੰਤਰੀ ਨਵ ਨਿਯੁਕਤ ਨੇ ਸੰਜੀਵ ਅਰੋੜਾ, ਉਹਨਾਂ ਬਾਰੇ ਤੁਸੀਂ ਕਿਹਾ ਕਿ ਜਿਹੜਾ ਉਹਨਾਂ ਨੂੰ ਮਹਿਕਮਾ ਦਿੱਤਾ ਗਿਆ ਇੰਡਸਟਰੀ ਨਾਲ ਸੰਬੰਧਿਤ, ਕੰਫਲਿਕਟ ਆਫ ਇੰਟਰਸਟ ਸ਼ਬਦ ਤੁਸੀਂ ਵਰਤਿਆ, ਕੀ ਮਾਇਨੇ ਰੱਖਦਾ ਉਹ ਸ਼ਬਦ ਤੁਹਾਡਾ ਜਿਹੜਾ ਤੁਸੀਂ ਲਿਖਿਆ?
ਦੇਖੋ, ਜਿਹੜਾ ਕਨਫਲਿਕਟ ਆਫ ਇੰਟਰਸਟ ਹੈ, ਜਿਹੜਾ ਵੀ ਬੰਦਾ ਜੋ ਵੀ ਕੰਮ ਕਰਦਾ ਹੈ ਉਹਦੇ ਨਾਲ ਜੇ ਰਿਲੇਟਡ ਉਹਨੂੰ ਸਰਕਾਰ ਦੇ ਵਿੱਚ ਮਹਿਕਮਾ ਮਿਲੂਗਾ ਤੇ ਉਹ ਡੈਫੀਨੇਟਲੀ ਉਹਨੇ ਫਾਇਦਾ ਲੈਣਾ ਹੀ ਲੈਣਾ ਹੈ।
ਜੀ।
ਔਰ ਸੰਜੀਵ ਅਰੋੜਾ ਜੀ ਤੇ ਪਹਿਲਾਂ ਵੀ ਕਿੰਨੇ ਇਲਜ਼ਾਮ ਲੱਗ ਰਹੇ ਆ ਵੀ ਜਿਹੜਾ ਇਹ ਲੁਧਿਆਣੇ ਦੇ ਵਿੱਚ ਜਿਹੜੀਆਂ ਪ੍ਰਾਪਰਟੀਆਂ ਕੱਟੀਆਂ ਗਈਆਂ ਜਾਂ ਹੋਰ ਪਹਿਲਾਂ ਜਿਹੜੀਆਂ ਪ੍ਰਾਪਰਟੀਆਂ ਕੋਈ ਹੋਰ ਕੰਮ ਲਈ ਸੀ ਉਹਨਾਂ ਲਈ ਇਹਨਾਂ ਨੇ ਪਲਾਟ ਕੱਟ ਦਿੱਤੇ ਜਾਂ ਉਹਨਾਂ ਨੇ ਫਲੈਟ ਬਣਾ ਦਿੱਤੇ, ਉਹ ਤੇ ਪਹਿਲਾਂ ਹੀ ਦਿਖਦਾ ਪਿਆ ਆਪਾਂ ਨੂੰ।
ਜੀ,
ਦੇਖੋ, ਮੈਂ ਸਮਝਦਾ ਕਿ ਜਿਹੜਾ ਬੰਦਾ ਜਿਹੜੀ ਜਿਹੜੀ ਚੀਜ਼ ਨਾਲ ਕੰਮ ਕਰਦਾ ਉਹਦੇ ਲਈ ਇਹ ਨਹੀਂ ਹੋਣਾ ਚਾਹੀਦਾ ਉਹ, ਕਿਉਂਕਿ ਦੇਖੋ ਤੁਹਾਡਾ ਕਨਫਲਿਕਟ ਆਫ ਇੰਟਰਸਟ ਬਣਦਾ, ਤੁਸੀਂ ਜਿਹੜੇ ਜਿਹੜੇ ਫੀਲਡ ਦੇ ਵਿੱਚ ਕੰਮ ਕਰ ਰਹੇ ਹੋ ਤੁਹਾਨੂੰ ਉਹਦੇ ਉਹਦੇ ਪ੍ਰਤੀ ਪਾਵਰ ਮਿਲੂਗੀ ਤਾਂ ਉਹਦੇ ਵਿੱਚ ਚਾਂਸਸ ਵੱਧ ਜਾਂਦੇ ਆ ਕਿ ਤੁਸੀਂ ਉਹਦੇ ਵਿੱਚ ਉਹਦਾ ਮਿਸਯੂਜ਼ ਕਰੋਗੇ। ਇਹੀ ਗੱਲ ਹੈ ਕਿ ਇਹਦੇ ਪ੍ਰਤੀ ਕੋਈ ਨਾ ਕੋਈ Punjab ਦੇ ਵਿੱਚ ਕਾਨੂੰਨ ਬਣਨਾ ਚਾਹੀਦਾ ਜਿਹੜਾ ਕਿ ਜ਼ਰੂਰੀ ਹੈ।
ਠੀਕ ਹੈ। ਅੱਛਾ, ਜ਼ਰੂਰੀ ਹੈ। ਅੱਛਾ, ਇੱਕ ਗੱਲ ਦੱਸਿਓ, ਤੁਸੀਂ ਇਹ ਗੱਲ ਕਹਿ ਰਹੇ ਹੋ, ਪਰ ਅਰਵਿੰਦ ਕੇਜਰੀਵਾਲ ਨੇ ਇਹ ਪੋਸਟ ਪਾਈ ਹੈ ਕਿ ਹੁਣ ਉਹ 3 ਕਰੋੜ ਪੰਜਾਬੀਆਂ ਦਾ ਵਿਸ਼ਵਾਸ ਰੱਖਣਗੇ, ਮਿਹਨਤ ਇਮਾਨਦਾਰੀ ਨਾਲ ਕੰਮ ਕਰਨਗੇ। ਮਤਲਬ ਉਹ ਇਹ ਗੱਲਾਂ 'ਚ ਵਿਸ਼ਵਾਸ ਨਹੀਂ ਰੱਖਦੀ ਪਾਰਟੀ ਉਹ ਤਾਂ।
ਨਹੀਂ, ਦੇਖੋ ਤੁਸੀਂ ਦੇਖੋ ਵੀ ਇਹਨਾਂ ਦਾ ਸੰਜੀਵ ਅਰੋੜਾ ਜੀ ਦੇ ਪਰਿਵਾਰ ਦਾ ਪਿਛਲੇ ਟਾਈਮ ਦੇ ਵਿੱਚ ਤੁਸੀਂ ਦੇਖੋ ਵੀ ਜਿਹੜਾ ਕੋਈ ਬਿਜ਼ਨਸ ਸੀਗਾ ਉਹਦੇ 'ਚ ਵੀ ਇਹਨਾਂ ਦਾ ਰੌਲਾ ਪਿਆ ਸੀਗਾ, Punjab ਦੇ ਵਿੱਚੋਂ ਇਹ ਗਏ ਆ ਔਰ ਹੁਣ ਵੀ ਇਹ ਗੁੜਗਾਉਂ ਦੇ ਵਿੱਚ ਰਹਿ ਰਹੇ ਆ ਤੇ ਬਿਜ਼ਨਸ ਕਰ ਰਹੇ ਆ ਬਹੁਤ ਸਾਰੀ ਕੰਪਨੀਆਂ ਦੇ ਨਾਲ, ਇਹਨਾਂ ਦੇ ਸ਼ੇਅਰ ਵੀ ਚੱਲਦੇ ਆ, ਹੋਰ ਵੀ ਚੱਲਦੇ ਆ। ਤੇ Punjab ਦੇ ਵਿੱਚ ਜਿਹੜਾ ਇੰਡਸਟਰੀ ਦਾ ਮਹਿਕਮਾ ਹੈ ਇਹਨਾਂ ਨੂੰ ਮਿਲਿਆ ਜਿਹੜਾ ਹੈਗਾ, ਉਹ ਕਿਵੇਂ ਇਹ ਜਸਟੀਫਾਈ ਕਰਨਗੇ? ਕਿਵੇਂ ਹੋ ਸਕਦਾ ਹੈ ਕਿ ਅਨਿਲ ਅੰਬਾਨੀ ਨੂੰ ਤੁਸੀਂ ਕੋਈ ਜਾਂ ਮੁਕੇਸ਼ ਅੰਬਾਨੀ ਨੂੰ ਤੁਸੀਂ ਇੰਡਸਟਰੀ ਦੇ ਪ੍ਰਤੀ ਕੋਈ ਇੱਕ ਜ਼ਿੰਮੇਵਾਰੀ ਸਰਕਾਰ ਦੇ ਵਿੱਚ ਦੇ ਦਿਓ ਵੱਡੀ ਤੇ ਉਹ ਉਹਦੇ 'ਚ ਫਾਇਦੇ ਨਾ ਲੈਣ ਜਾਂ ਆਪਣੇ ਕਰੀਬੀਆਂ ਨੂੰ ਫਾਇਦੇ ਨਾ ਦੇਣ? ਇਹ ਪੋਸੀਬਲ ਹੈ ਹੀ ਨਹੀਂ। ਗੱਲ ਇਹ ਸੰਜੀਵ ਅਰੋੜਾ ਜੀ ਦੀ ਨਹੀਂ ਹੈਗੀ, ਗੱਲ ਸਾਰਾ ਓਵਰਆਲ ਹੈਗੀ ਹੈ ਕਿ ਕਨਫਲਿਕਟ ਆਫ ਇੰਟਰਸਟ ਕਿਸੇ ਵੀ ਮਹਿਕਮੇ ਦੇ ਵਿੱਚ ਨਹੀਂ ਹੋਣਾ ਚਾਹੀਦਾ। ਜੇ ਕੋਈ ਕਿਸੇ ਮਹਿਕਮੇ ਦੇ ਨਾਲ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਸੰਬੰਧਿਤ ਹੈਗਾ ਉਹਨੂੰ ਮਹਿਕਮਾ ਮਿਲਣਾ ਨਹੀਂ ਚਾਹੀਦਾ। ਪਿਛਲੀ ਕਾਂਗਰਸ ਦੇ ਸਰਕਾਰ ਦੇ ਵਿੱਚ ਵੀ ਰੌਲਾ ਪਿਆ ਸੀਗਾ, ਉਦੋਂ ਵੀ ਪਤਾ ਨਹੀਂ ਹੁਣ ਕਿਹੜੀਆਂ ਗੱਲਾਂ ਕਰਕੇ ਇਹ ਬੰਦ ਕਰ ਦਿੱਤਾ ਗਿਆ ਰੌਲਾ ਤੇ, ਪਰ ਜਿਹੜੀ ਹੈਗੀ ਗੱਲ ਮੇਨ ਗੱਲ ਹੈਗੀ ਹੈ ਵੀ ਕਨਫਲਿਕਟ ਆਫ ਇੰਟਰਸਟ ਦਾ ਜਿਹੜਾ ਰੌਲਾ ਹੈਗਾ ਉਹ ਮਿਨਿਸਟਰੀ ਨਹੀਂ ਮਿਲਣੀ ਚਾਹੀਦੀ, ਚਾਹੇ ਕੋਈ ਵੀ ਹੈਗਾ।
ਬਿਲਕੁਲ ਜੀ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
Thank you ਜੀ।
Punjab ਦੇ ਨਵੇਂ ਚੁਣੇ ਗਏ ਵਿਧਾਇਕ ਸੰਜੀਵ ਅਰੋੜਾ ਨੂੰ ਅੱਜ ਕੈਬਨਿਟ ਮੰਤਰੀ ਵਜੋਂ ਨਿਯੁਕਤ ਕਰ ਦਿੱਤਾ ਗਿਆ। ਅੱਜ ਉਹਨਾਂ ਨੂੰ ਸਹੁੰ ਚੁਕਵਾਈ ਗਈ ਹੈ ਕੈਬਨਿਟ ਮੰਤਰੀ ਦੀ ਤੇ ਉਹਨਾਂ ਨੂੰ ਮਹਿਕਮੇ ਵੀ ਦਿੱਤੇ ਗਏ ਆ। ਉਹ ਦੋ ਮਹਿਕਮੇ ਦਿੱਤੇ ਗਏ, ਇੱਕ ਹੈ ਉਦਯੋਗ ਨਾਲ ਸੰਬੰਧਿਤ, ਦੂਜਾ ਹੈ NRI ਨਾਲ ਸੰਬੰਧਿਤ। ਪਹਿਲਾਂ NRI ਨਾਲ ਸੰਬੰਧਿਤ ਮਹਿਕਮਾ ਹੁੰਦਾ ਸੀ ਕੁਲਦੀਪ ਸਿੰਘ ਧਾਲੀਵਾਲ ਕੋਲ, ਉਹਨਾਂ ਦੀ ਅੱਜ ਛੁੱਟੀ ਕਰ ਦਿੱਤੀ ਗਈ, ਅਸਤੀਫਾ ਲੈ ਲਿਆ ਗਿਆ ਤੇ NRI ਤੇ ਉਦਯੋਗ ਨਾਲ ਸੰਬੰਧਿਤ ਦੋ ਮਹਿਕਮੇ ਜਿਹੜੇ ਆ ਉਹ ਸੰਜੀਵ ਅਰੋੜਾ ਨੂੰ ਦੇ ਦਿੱਤੇ ਗਏ ਆ। ਇਹਨਾਂ ਨੂੰ ਇਹ ਮਹਿਕਮੇ ਦੇਣ ਦੇ ਉੱਤੇ ਸਵਾਲ ਉੱਠ ਰਹੇ ਆ। ਸਵਾਲ ਇਸ ਕਰਕੇ ਉੱਠ ਰਹੇ ਆ ਕਿਉਂਕਿ ਸੰਜੀਵ ਅਰੋੜਾ ਖੁਦ ਉਦਯੋਗਪਤੀ ਨੇ ਤੇ ਜਿਹੜਾ ਉਹਨਾਂ ਨੂੰ ਮੰਤਰਾਲਾ ਮਿਲਿਆ ਉਹ ਵੀ ਉਦਯੋਗ ਨਾਲ ਸੰਬੰਧਿਤ ਹੈ। ਤਾਂ ਉੱਥੇ ਜਿਹੜੇ RTI activist ਮਾਨਕ ਗੋਇਲ ਨੇ ਇਹ ਸਵਾਲ ਉਠਾਇਆ ਹੈ ਕਿ ਕੰਫਲਿਕਟ ਆਫ ਇੰਟਰਸਟ ਹੈ, ਮਤਲਬ ਕਿ ਇਹਦੇ ਨਾਲ ਸਿੱਧਾ ਸਿੱਧਾ ਫਾਇਦਾ, ਜਿਹੜਾ ਬੰਦਾ ਜਿਸ ਕਿੱਤੇ ਨਾਲ ਸੰਬੰਧਿਤ ਹੈ ਉਹ ਕਿੱਤੇ ਦਾ ਹੀ ਉਹਨੂੰ ਮਹਿਕਮਾ ਮਿਲ ਗਿਆ ਤਾਂ ਉਹ ਜਿਹੜਾ ਉਸ ਜਿਹੜੇ ਮਹਿਕਮੇ ਦੇ ਵਿੱਚੋਂ ਆਪਣੇ ਕਿੱਤੇ ਲਈ ਫਾਇਦਾ ਜ਼ਰੂਰ ਲਵੇਗਾ। ਇਹ ਹੋ ਹੀ ਨਹੀਂ ਸਕਦਾ ਕਿ ਜਿਹੜਾ ਬੰਦਾ ਜਿਹੜਾ ਕੰਮ ਕਰਦਾ ਉਸੇ ਨਾਲ ਸੰਬੰਧਿਤ ਉਹਦੇ ਕੋਲੇ ਮਹਿਕਮਾ ਹੈ ਤੇ ਉਹ ਉਹਦੇ 'ਚ ਫਾਇਦਾ ਨਾ ਲਵੇ। ਤੇ ਇਹ ਚੀਜ਼ ਦੇ ਉੱਤੇ ਉਹਨਾਂ ਨੇ ਸਵਾਲ ਖੜ੍ਹੇ ਕੀਤੇ ਹੈ, ਪੋਸਟ ਪਾਈ ਹੈ, ਅਸੀਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਪਰ ਨਾਲ ਇੱਕ ਸਵਾਲ ਹੁਣ ਇਹ ਵੀ ਖੜ੍ਹਾ ਹੁੰਦਾ ਕਿ ਜਿਹੜੇ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਤੋਂ ਕੈਬਨਿਟ ਮੰਤਰੀ ਦਾ ਅਹੁਦਾ ਲੈ ਲਿਆ ਗਿਆ, ਉਹਨਾਂ ਦੀ ਹਾਲਤ ਬਹੁਤ ਜਿਹੜੀ ਹੈ ਉਹ ਜਿਹੜੀ ਕਹਿ ਲਈਏ ਕਿ ਸਵਾਲਾਂ ਦੇ ਘੇਰੇ ਦੇ ਵਿੱਚ ਕਹਿ ਲਈਏ ਜਾਂ ਮਾੜੀ ਹੋ ਚੁੱਕੀ ਹੈ। ਉਹ ਮਾੜੀ ਕਿਉਂ ਹੋ ਚੁੱਕੀ ਹੈ? ਕਿਉਂਕਿ ਕੁਲਦੀਪ ਸਿੰਘ ਧਾਲੀਵਾਲ ਨੂੰ ਕਿਸੇ ਸਮੇਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਐਮਪੀ ਦੀ ਚੋਣ ਲੜ ਰਹੇ ਸੀ ਤਾਂ ਕੁਲਦੀਪ ਸਿੰਘ ਧਾਲੀਵਾਲ ਬਾਰੇ ਉਹ ਇਹ ਕਹਿੰਦੇ ਕਿ ਇੰਡੀਆ ਗੱਠਜੋੜ ਦੀ ਸਰਕਾਰ ਬਣ ਜਾਣੀ ਹੈ। ਕੁਲਦੀਪ ਸਿੰਘ ਧਾਲੀਵਾਲ ਆ ਜਿਹੜੇ, ਉਹਨਾਂ ਨੇ ਜਿਹੜੀ ਇੰਡੀਆ ਗੱਠਜੋੜ ਦੇ ਵਿੱਚ ਜਿਹੜੀ ਸਰਕਾਰ ਦੇ ਵਿੱਚ ਮੰਤਰੀ ਬਣ ਜਾਣਾ, ਤੁਹਾਡੇ ਵਾਰੇ ਨਹੀਂ ਆ ਰਿਹਾ। ਨੇ ਕੇਂਦਰੀ ਮੰਤਰੀ ਬਣਾਉਣ ਦੇ ਸੁਪਨੇ ਦਿਖਾ ਦਿੱਤੇ ਸੀ ਕੁਲਦੀਪ ਸਿੰਘ ਧਾਲੀਵਾਲ ਨੂੰ, ਪਰ ਅੱਜ ਕਹਿੰਦੇ ਆ ਕਿ ਕੇਂਦਰੀ ਮੰਤਰੀ ਤਾਂ ਛੱਡੋ, ਜਿਹੜੇ ਉਹ ਸੂਬੇ ਦੇ ਮੰਤਰੀ ਸੀ, ਜਿਹੜੇ ਉਹ ਸੂਬੇ ਦੇ ਵਜ਼ੀਰ ਸੀ, ਉਹ ਵਜ਼ੀਰੀ ਵੀ ਉਹਨਾਂ ਤੋਂ ਖੋਹ ਲਈ ਗਈ ਹੈ। ਬੇਸ਼ੱਕ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਮੈਨੂੰ ਕੋਈ ਪਰਵਾਹ ਨਹੀਂ ਗੀ, ਮੈਥੋਂ ਵਧੀਆ ਕੰਮ ਕਰਨਗੇ ਸੰਜੀਵ ਅਰੋੜਾ, ਪਰ ਜਿਹੜੀ ਕੁਲਦੀਪ ਸਿੰਘ ਧਾਲੀਵਾਲ ਸਭ ਤੋਂ ਜ਼ਿਆਦਾ ਆਮ ਆਦਮੀ ਪਾਰਟੀ ਦੇ ਹੱਕ 'ਚ ਬੋਲਣ ਵਾਲੇ ਲੀਡਰ ਨੇ, ਸਭ ਤੋਂ ਜੇ ਕਿਤੇ ਵੀ ਕੋਈ ਵਿਵਾਦ ਹੁੰਦਾ ਸਭ ਤੋਂ ਪਹਿਲਾਂ ਉਹ ਬੋਲਦੇ ਨੇ, ਆਮ ਆਦਮੀ ਪਾਰਟੀ ਦੇ ਹੱਕ 'ਚ ਡਟ ਕੇ ਖੜ੍ਹਦੇ ਨੇ। ਉਹਨਾਂ ਤੋਂ ਪਹਿਲਾਂ ਜਿਹੜਾ ਇੱਕ ਉਹਨਾਂ ਨੂੰ ਵਿਭਾਗ ਦਿੱਤਾ ਗਿਆ ਸੀ, ਉਹ ਵਿਭਾਗ ਦਾ ਕੋਈ ਦਫ਼ਤਰ ਹੀ ਨਹੀਂ ਸੀ, ਉਹ ਵਿਭਾਗ ਮੁੜ ਕੇ ਖਤਮ ਕੀਤਾ ਗਿਆ। ਫਿਰ NRI ਸੀ, ਇਹ ਵੀ ਲੈ ਲਿਆ ਗਿਆ। ਸੋ ਕੁੱਲ ਮਿਲਾ ਕੇ ਕੁਲਦੀਪ ਸਿੰਘ ਧਾਲੀਵਾਲ ਦੀ ਛੁੱਟੀ ਤੇ ਵੀ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ, ਕਈ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਆ ਰਹੀਆਂ ਤੇ ਉਹਨਾਂ ਨੂੰ ਵੀ ਕਈ ਵਾਰ ਉਹਨਾਂ ਤੋਂ ਕਈ ਤਰੀਕੇ ਨਾਲ ਮਜ਼ਾਕ ਵੀ ਉਡਾਇਆ ਜਾ ਰਿਹਾ। ਪਰ ਆਮ ਆਦਮੀ ਪਾਰਟੀ ਦੇ ਜੋ ਵਫਾਦਾਰ ਸਿਪਾਹੀ ਨੇ, ਇਹ ਗੱਲ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਮਜੀਠੀਆ ਦਾ ਮਾਮਲਾ ਹੋਵੇ, ਹੋਰ ਮਾਮਲਾ ਹੋਵੇ, ਉਹ ਆਮ ਆਦਮੀ ਪਾਰਟੀ ਨਾਲ ਡਟ ਕੇ ਖੜਦੇ ਨੇ। ਹੁਣ ਜਿਹੜਾ ਮਾਨਕ ਗੋਇਲ ਨੇ ਸਵਾਲ ਉਠਾਇਆ, ਉਹ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਆਓ ਸੁਣਾਉਂਦੇ ਹਾਂ ਉਹਨਾਂ ਨੂੰ ਕਿਉਂ ਲੱਗਿਆ ਕਿ ਜਿਹੜੇ ਕੈਬਨਿਟ ਮੰਤਰੀ ਸੰਜੀਵ ਅਰੋੜਾ ਉਹ ਆਪਣੇ ਇਸ ਮੰਤਰਾਲੇ ਦੇ ਵਿੱਚੋਂ ਪੂਰਾ ਫਾਇਦਾ ਉਠਾਉਣਗੇ। ਸਾਡੇ ਨਾਲ ਮਾਨਕ ਗੋਇਲ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਗੋਇਲ ਸਾਹਿਬ, ਤੁਸੀਂ ਇੱਕ ਪੋਸਟ ਪਾਈ ਹੈ ਜਿਹਦੇ ਵਿੱਚ ਅੱਜ ਜੋ ਕੈਬਨਿਟ ਮੰਤਰੀ ਨਵ ਨਿਯੁਕਤ ਨੇ ਸੰਜੀਵ ਅਰੋੜਾ, ਉਹਨਾਂ ਬਾਰੇ ਤੁਸੀਂ ਕਿਹਾ ਕਿ ਜਿਹੜਾ ਉਹਨਾਂ ਨੂੰ ਮਹਿਕਮਾ ਦਿੱਤਾ ਗਿਆ ਇੰਡਸਟਰੀ ਨਾਲ ਸੰਬੰਧਿਤ, ਕੰਫਲਿਕਟ ਆਫ ਇੰਟਰਸਟ ਸ਼ਬਦ ਤੁਸੀਂ ਵਰਤਿਆ, ਕੀ ਮਾਇਨੇ ਰੱਖਦਾ ਉਹ ਸ਼ਬਦ ਤੁਹਾਡਾ ਜਿਹੜਾ ਤੁਸੀਂ ਲਿਖਿਆ?
ਦੇਖੋ, ਜਿਹੜਾ ਕਨਫਲਿਕਟ ਆਫ ਇੰਟਰਸਟ ਹੈ, ਜਿਹੜਾ ਵੀ ਬੰਦਾ ਜੋ ਵੀ ਕੰਮ ਕਰਦਾ ਹੈ ਉਹਦੇ ਨਾਲ ਜੇ ਰਿਲੇਟਡ ਉਹਨੂੰ ਸਰਕਾਰ ਦੇ ਵਿੱਚ ਮਹਿਕਮਾ ਮਿਲੂਗਾ ਤੇ ਉਹ ਡੈਫੀਨੇਟਲੀ ਉਹਨੇ ਫਾਇਦਾ ਲੈਣਾ ਹੀ ਲੈਣਾ ਹੈ ਔਰ ਸੰਜੀਵ ਅਰੋੜਾ ਜੀ ਤੇ ਪਹਿਲਾਂ ਵੀ ਕਿੰਨੇ ਇਲਜ਼ਾਮ ਲੱਗ ਰਹੇ ਆ ਵੀ ਜਿਹੜਾ ਇਹ ਲੁਧਿਆਣੇ ਦੇ ਵਿੱਚ ਜਿਹੜੀਆਂ ਪ੍ਰਾਪਰਟੀਆਂ ਕੱਟੀਆਂ ਗਈਆਂ ਜਾਂ ਹੋਰ ਪਹਿਲਾਂ ਜਿਹੜੀਆਂ ਪ੍ਰਾਪਰਟੀਆਂ ਕੋਈ ਹੋਰ ਕੰਮ ਲਈ ਸੀ ਉਹਨਾਂ ਲਈ ਇਹਨਾਂ ਨੇ ਪਲਾਟ ਕੱਟ ਦਿੱਤੇ ਜਾਂ ਉਹਨਾਂ ਨੇ ਫਲੈਟ ਬਣਾ ਦਿੱਤੇ, ਉਹ ਤੇ ਪਹਿਲਾਂ ਹੀ ਦਿਖਦਾ ਪਿਆ ਆਪਾਂ ਨੂੰ।
ਜੀ। ਜੀ
ਦੇਖੋ, ਮੈਂ ਸਮਝਦਾ ਕਿ ਜਿਹੜਾ ਬੰਦਾ ਜਿਹੜੀ ਜਿਹੜੀ ਚੀਜ਼ ਨਾਲ ਕੰਮ ਕਰਦਾ ਉਹਦੇ ਲਈ ਇਹ ਨਹੀਂ ਹੋਣਾ ਚਾਹੀਦਾ ਉਹ, ਕਿਉਂਕਿ ਦੇਖੋ ਤੁਹਾਡਾ ਕਨਫਲਿਕਟ ਆਫ ਇੰਟਰਸਟ ਬਣਦਾ, ਤੁਸੀਂ ਜਿਹੜੇ ਜਿਹੜੇ ਫੀਲਡ ਦੇ ਵਿੱਚ ਕੰਮ ਕਰ ਰਹੇ ਹੋ ਤੁਹਾਨੂੰ ਉਹਦੇ ਉਹਦੇ ਪ੍ਰਤੀ ਪਾਵਰ ਮਿਲੂਗੀ ਤਾਂ ਉਹਦੇ ਵਿੱਚ ਚਾਂਸਸ ਵੱਧ ਜਾਂਦੇ ਆ ਕਿ ਤੁਸੀਂ ਉਹਦੇ ਵਿੱਚ ਉਹਦਾ ਮਿਸਯੂਜ਼ ਕਰੋਗੇ। ਇਹੀ ਗੱਲ ਹੈ ਕਿ ਇਹਦੇ ਪ੍ਰਤੀ ਕੋਈ ਨਾ ਕੋਈ ਪੰਜਾਬ ਦੇ ਵਿੱਚ ਕਾਨੂੰਨ ਬਣਨਾ ਚਾਹੀਦਾ।
ਠੀਕ।
ਜਿਹੜਾ ਕਿ ਜ਼ਰੂਰੀ ਹੈ।
ਅੱਛਾ, ਜ਼ਰੂਰੀ ਹੈ। ਅੱਛਾ, ਇੱਕ ਗੱਲ ਦੱਸਿਓ ਅਰਵਿੰਦ, ਤੁਸੀਂ ਇਹ ਗੱਲ ਕਹਿ ਰਹੇ ਹੋ, ਪਰ ਅਰਵਿੰਦ ਕੇਜਰੀਵਾਲ ਨੇ ਇਹ ਪੋਸਟ ਪਾਈ ਹੈ ਕਿ ਹੁਣ ਉਹ 3 ਕਰੋੜ ਪੰਜਾਬੀਆਂ ਦਾ ਵਿਸ਼ਵਾਸ ਰੱਖਣਗੇ, ਮਿਹਨਤ ਇਮਾਨਦਾਰੀ ਨਾਲ ਕੰਮ ਕਰਨਗੇ। ਮਤਲਬ ਉਹ ਤਾਂ ਉਹ ਇਹ ਗੱਲਾਂ 'ਚ ਵਿਸ਼ਵਾਸ ਨਹੀਂ ਰੱਖਦੀ ਪਾਰਟੀ ਉਹ ਤਾਂ।
ਨਹੀਂ, ਦੇਖੋ ਤੁਸੀਂ ਦੇਖੋ ਵੀ ਇਹਨਾਂ ਦਾ ਸੰਜੀਵ ਅਰੋੜਾ ਜੀ ਦੇ ਪਰਿਵਾਰ ਦਾ ਪਿਛਲੇ ਟਾਈਮ ਦੇ ਵਿੱਚ ਤੁਸੀਂ ਦੇਖੋ ਵੀ ਜਿਹੜਾ ਕੋਈ ਬਿਜ਼ਨਸ ਸੀਗਾ, ਉਹਦੇ 'ਚ ਵੀ ਇਹਨਾਂ ਦਾ ਰੌਲਾ ਪਿਆ ਸੀਗਾ, Punjab ਦੇ ਵਿੱਚੋਂ ਇਹ ਗਏ ਆ ਔਰ ਹੁਣ ਵੀ ਇਹ ਗੁੜਗਾਉਂ ਦੇ ਵਿੱਚ ਰਹਿ ਰਹੇ ਆ ਤੇ ਬਿਜ਼ਨਸ ਕਰ ਰਹੇ ਆ ਬਹੁਤ ਸਾਰੀ ਕੰਪਨੀਆਂ ਦੇ ਨਾਲ, ਇਹਨਾਂ ਦੇ ਸ਼ੇਅਰ ਵੀ ਚੱਲਦੇ ਆ, ਹੋਰ ਵੀ ਚੱਲਦੇ ਆ। ਤੇ Punjab ਦੇ ਵਿੱਚ ਜਿਹੜਾ ਇੰਡਸਟਰੀ ਦਾ ਮਹਿਕਮਾ ਹੈ ਇਹਨਾਂ ਨੂੰ ਮਿਲਿਆ ਜਿਹੜਾ ਹੈਗਾ, ਉਹ ਕਿਵੇਂ ਇਹ ਜਸਟੀਫਾਈ ਕਰਨਗੇ? ਕਿਵੇਂ ਹੋ ਸਕਦਾ ਹੈ ਕਿ ਅਨਿਲ ਅੰਬਾਨੀ ਨੂੰ ਤੁਸੀਂ ਕੋਈ ਜਾਂ ਮੁਕੇਸ਼ ਅੰਬਾਨੀ ਨੂੰ ਤੁਸੀਂ ਇੰਡਸਟਰੀ ਦੇ ਪ੍ਰਤੀ ਕੋਈ ਇੱਕ ਜ਼ਿੰਮੇਵਾਰੀ ਸਰਕਾਰ ਦੇ ਵਿੱਚ ਦੇ ਦਿਓ ਵੱਡੀ, ਤੇ ਉਹ ਉਹਦੇ 'ਚ ਫਾਇਦੇ ਨਾ ਲੈਣ ਜਾਂ ਆਪਣੇ ਕਰੀਬੀਆਂ ਨੂੰ ਫਾਇਦੇ ਨਾ ਦੇਣ? ਇਹ ਪੋਸੀਬਲ ਹੈ ਹੀ ਨਹੀਂ। ਗੱਲ ਇਹ ਸੰਜੀਵ ਅਰੋੜਾ ਜੀ ਦੀ ਨਹੀਂ ਹੈਗੀ, ਗੱਲ ਸਾਰਾ ਓਵਰਆਲ ਹੈਗੀ ਹੈ ਕਿ ਕਨਫਲਿਕਟ ਆਫ ਇੰਟਰਸਟ ਕਿਸੇ ਵੀ ਮਹਿਕਮੇ ਦੇ ਵਿੱਚ ਨਹੀਂ ਹੋਣਾ ਚਾਹੀਦਾ। ਜੇ ਕੋਈ ਕਿਸੇ ਮਹਿਕਮੇ ਦੇ ਨਾਲ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਸੰਬੰਧਿਤ ਹੈਗਾ, ਉਹਨੂੰ ਮਹਿਕਮਾ ਮਿਲਣਾ ਨਹੀਂ ਚਾਹੀਦਾ। ਪਿਛਲੀ ਕਾਂਗਰਸ ਦੇ ਸਰਕਾਰ ਦੇ ਵਿੱਚ ਵੀ ਰੌਲਾ ਪਿਆ ਸੀਗਾ, ਉਦੋਂ ਵੀ ਪਤਾ ਨਹੀਂ ਹੁਣ ਕਿਹੜੀਆਂ ਗੱਲਾਂ ਕਰਕੇ ਇਹ ਬੰਦ ਕਰ ਦਿੱਤਾ ਗਿਆ ਰੌਲਾ। ਤੇ ਪਰ ਜਿਹੜੀ ਹੈਗੀ ਗੱਲ, ਮੇਨ ਗੱਲ ਹੈਗੀ ਹੈ ਵੀ ਕਨਫਲਿਕਟ ਆਫ ਇੰਟਰਸਟ ਦਾ ਜਿਹੜਾ ਰੌਲਾ ਹੈਗਾ ਉਹ ਮਿਨਿਸਟਰੀ ਨਹੀਂ ਮਿਲਣੀ ਚਾਹੀਦੀ, ਚਾਹੇ ਕੋਈ ਵੀ ਹੈਗਾ।
ਬਿਲਕੁਲ ਜੀ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
Thank you ਜੀ।